ਉਹਦਾ ਫੈਸਲਾ ਅੱਜ ਇਹ ਹੋ ਚੁੱਕਿਆ ਹੈ, ਤਿੰਨ ਲੱਖ ਦਾ ਚੈੱਕ ਆ ਜਿਹੜਾ ਰਾਜੂ ਨੂੰ ਅਸੀਂ ਦਵਾ ਚੁੱਕੇ ਹਾਂ ਤੇ ਬਾਕੀ ਜਿਹੜਾ ਪੰਜਾਹ ਹਜ਼ਾਰ ਦਾ ਪ੍ਰੋਸੈਸ ਆ, ਉਹ ਇੱਕ ਮਹੀਨੇ ਦੇ ਵਿੱਚ ਵਿੱਚ ਉਹ ਪੂਰਾ ਹੋ ਜਾਊਗਾ ਤੇ ਉਹਦਾ ਉਹ ਸੌਰੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ, ਪੰਦਰਾਂ ਤੋਂ ਵੀਹ ਦਿਨ ਲੱਗ ਸਕਦੇ ਆ, ਉਹ ਖੁੱਲੇ ਆ। ਉਹਨਾਂ ਨੇ ਦਸ ਤੋਂ ਬਾਰਾਂ ਦਿਨਾਂ ਦਾ ਸਮਾਂ ਲਿਆ। ਉਹ ਪੰਜਾਹ ਹਜ਼ਾਰ ਦਾ ਕੰਪਨੀ ਨੂੰ ਉਹਨਾਂ ਨੇ ਲਿਖ ਕੇ ਭੇਜਣਾ, ਨੋਟਿਸ ਕੱਢਣਾ, ਉਹ ਪੰਦਰਾਂ ਦਿਨਾਂ ਤੱਕ ਸਾਨੂੰ ਦੇ ਦੇਣਗੇ। ਜਿਹੜਾ ਤਿੰਨ ਲੱਖ ਰੁਪਈਆ ਉਹ ਅੱਜ ਚੈੱਕ ਆ ਉਹਦਾ ਦੇਤਾ, ਕਿਉਂਕਿ ਵੱਡਾ ਨੁਕਸਾਨ ਹੋਇਆ ਸੀਗਾ, ਸੱਟ ਵੱਡੀ ਵੱਜੀ ਸੀਗੀ, ਉਹਦੇ ਤੇ ਮਲਮ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹ ਭਰਾ ਦੇ ਲਾਈ ਹੈ। ਕਾਰ, ਮੋਟਰਸਾਈਕਲ, ਕਣਕ ਵਾਲੇ ਡਰਮ ਸਾਰਾ ਕੁਝ ਨੱਪਿਆ ਗਿਆ ਸੀ, ਮਕਾਨ ਡਿੱਗ ਪਿਆ ਸੀਗਾ, ਜਿਹੜਾ ਬਰਾਂਡਾ ਆਪਾਂ ਸੰਦਾਂ ਵਾਲਾ ਛੱਤ ਦੇ ਹੁੰਨੇ ਆ। ਇਸ ਕਰਕੇ ਆਖਦੇ ਆ ਵੀ ਅੱਜ ਇੱਕ ਲੋਕਾਂ ਦੀ ਤਾਕਤ ਨੇ, ਅੱਜ ਸਾਰੀਆਂ ਜਥੇਬੰਦੀਆਂ ਨੇ, ਪੱਤਰਕਾਰ ਭਾਈਚਾਰਾ, ਸਾਡੇ ਵਕੀਲ ਭਰਾ, ਜਿਹੜੇ ਵੀ ਸੰਸਥਾ ਜਿਹੜੀਆਂ ਅੱਡੋ ਅੱਡ ਜੁੜੇ ਹੋਏ ਆ, ਸਾਰਿਆਂ ਨੇ ਇਸ ਭਰਾ ਦਾ ਮੋਢੇ ਤੇ ਹੱਥ ਰੱਖਿਆ ਹੈ, ਪਰਿਵਾਰ ਦੇ ਨਾਲ ਖੜੇ ਆ। ਸਭ ਨੂੰ ਧੰਨਵਾਦ। ਤੇ ਲੋਕਾਂ ਦੀ ਤਾਕਤ ਇੱਕ ਫੇਰ ਜਿੱਤ ਹੋਈ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਲੋਕ ਤਾਕਤ ਤੋਂ ਵੱਡੀ ਦੁਨੀਆ ਦੀ ਕੋਈ ਵੀ ਤਾਕਤ ਨਹੀਂ। ਜਿਹੜੇ ਵੋਟ ਦੀ ਚੋਟ ਦੇ ਵਿੱਚ ਬੰਦੇ ਸੀਗੇ ਸੱਤਾ ਦੇ ਵਿੱਚ, ਜੇ ਉਹ ਵੀ ਕਹਿੰਦੇ ਸੀਗੇ ਯਾਰ ਵੀ ਇਹ ਮਸਲਾ ਤੁਸੀਂ ਆਪ ਹੈਂਡਲ ਕਰੋ, ਧਰਨੇ ਮੁਜ਼ਾਹਰਿਆਂ ਰਾਹੀਂ ਹੋ ਸਕਦਾ ਹੈ। ਤੇ ਇਸ ਕਰਕੇ ਲੋਕ ਤਾਕਤ ਸਭ ਤੋਂ ਵੱਡੀ ਤਾਕਤ ਹੈ, ਇਹਦੇ ਇਸ ਤਾਕਤ ਤੋਂ ਵੱਡਾ ਕੋਈ ਵੀ ਨਹੀਂ ਹੋ ਸਕਦਾ। ਤੇ ਇਹਨੇ ਆਹ ਸਾਬਤ ਫੇਰ ਕੀਤਾ ਹੈ। ਅੱਜ ਜੋ ਕੰਪਨੀ, ਅਸਲੀ ਗੱਲ ਸਾਹੇ ਦੀ ਨਹੀਂ, ਗੱਲ ਪਾਹੇ ਦੀ ਹੈ। ਕੰਪਨੀ ਦੀ ਜੇਬ ਦੇ ਵਿੱਚੋਂ ਪੈਸੇ ਕਢਾਉਣੇ ਕੋਈ ਖਾਲਾ ਜੀ ਦਾ ਵਾੜਾ ਨਹੀਂ, ਕਿਉਂਕਿ ਹਜ਼ਾਰਾਂ ਥਾਵਾਂ ਤੇ ਇਹਨਾਂ ਤੇ ਟਾਵਰ ਲੱਗਦੇ ਨੇ, ਹਜ਼ਾਰਾਂ ਥਾਵਾਂ ਤੇ ਇਹ ਐਕਸੀਡੈਂਟ ਇਹੋ ਜਿਹੇ ਹੁੰਦੇ ਨੇ, ਤੇ ਪਰ ਕੰਪਨੀ ਥਾਂ ਥਾਂ ਕਿੱਥੇ ਕਿੱਥੇ ਭਰੇ। ਪਰ ਜਿੱਥੇ ਲੋਕਾਂ ਦੀ ਤਾਕਤ ਖੜੀ ਹੁੰਦੀ ਹੈ, ਜਿੱਥੇ ਲੋਕਾਂ ਦਾ ਵਿਰੋਧ ਖੜਾ ਹੁੰਦਾ, ਜਿੱਥੇ ਵੀ ਸਾਡਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ, ਤੇ ਉਹ ਚੀਜ਼ ਨੇ ਅੱਜ ਕਰਾਈ ਹੈ, ਲੋਕਾਂ ਦੀ ਤਾਕਤ ਅੱਜ ਦਿਖਾਈ ਹੈ। ਤੇ ਜੇ ਲੋਕ ਤਾਕਤ ਨਾ ਹੁੰਦੀ, ਇਸ ਭਰਾ ਦੀ ਪਹਿਲੇ ਤਾਂ ਕਈ ਦਿਨ ਸਾਰ ਹੀ ਨਹੀਂ ਲਈ ਗਈ, ਤੇ ਜੇ ਅੱਜ ਲੋਕ ਖੜੇ ਹੋਏ, ਜਾਗੇ, ਨਾਲ ਖੜੇ, ਸਾਰੀਆਂ ਸੰਸਥਾਂ ਖੜੀਆਂ, ਜਥੇਬੰਦੀਆਂ, ਵਕੀਲ ਭਾਈਚਾਰਾ, ਪੱਤਰਕਾਰਾਂ ਭਾਈਚਾਰਾ, ਤੇ ਅੱਜ ਉਹਦਾ ਤੁਰੰਤ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਉਹ ਚੈੱਕ ਦਵਾਇਆ ਗਿਆ, ਉਹ ਮੁਆਵਜ਼ਾ ਦਵਾਇਆ ਗਿਆ ਤੇ ਲੋਕਾਂ ਦੀ ਤਾਕਤ ਸਭ ਤੋਂ ਵੱਡੀ ਆ ਤੇ ਉਹ ਇਨਸਾਫ ਦਵਾ ਕੇ ਇਹਦੀ ਝੋਲੀ 'ਚ ਪਾਤਾ। ਜਿੰਨੇ ਦਾਣੇ ਸਾਡੀ ਝੋਲੀ 'ਚ ਪਾਏ ਐ, ਅਸੀਂ ਉਹ ਵੀਰ ਨੂੰ ਸੌਂਪਤੇ ਐ। ਆਹ ਕੁਛ ਆ ਤੇ ਉਹ ਸਾਹਮਣੇ ਸਾਰਾ ਕੁਛ ਲੋਕਾਂ ਦੇ ਰੱਖਤਾ ਵੀ ਭਾਈ ਆਹ ਪਏ ਆ ਜੋ ਇਹਦਾ ਨੁਕਸਾਨ ਹੋਇਆ ਸੀ, ਠੀਕ ਆ, ਪੂਰਾ ਨਾ ਹੋਇਆ ਹੋਣਾ ਹੈ, ਤੇ ਪਰ ਅਸੀਂ ਇੱਕ ਚੀਜ਼ ਕੀਤੀ ਆ ਵੀ ਇਸ ਪਰਿਵਾਰ ਤੇ ਮਲ੍ਹਮ ਲਾਉਣ ਦੀ ਕੋਸ਼ਿਸ਼ ਕੀਤੀ ਆ, ਜੋ ਲਗਾਤਾਰ ਹੰਝੂਆਂ ਦੇ ਵਿੱਚ ਬੀਤ ਰਿਹਾ ਸੀਗਾ। ਕਈ ਦਿਨ ਤਾਂ ਰੋਟੀ ਪਕਾਉਣ ਨੂੰ ਇਹਨਾਂ ਦਾ ਜੀ ਨਹੀਂ ਕਰਦਾ ਸੀ ਤੇ ਭਰਾ ਭਾਵੁਕ ਹੋ ਜਾਂਦਾ ਸੀ ਮਾੜੀ ਮਾੜੀ ਗੱਲ ਤੇ, ਤੇ ਹੋਣਾ ਵੀ ਚਾਹੀਦਾ। ਛੋਟੀ ਕਿਸਾਨੀ ਦੇ ਵਿੱਚੋਂ ਸੀ ਤੇ ਆਮਦਨ ਓਡੀ ਹੈ ਨਹੀਂ ਸੀ, ਰੁਜ਼ਗਾਰ ਛੋਟਾ ਸੀ, ਮਸਾਂ ਢਿੱਡ ਪੇਟ ਬੰਨ੍ਹ ਕੇ ਗੱਡੀਆਂ ਲਈਆਂ ਸੀ, ਮੋਟਰਸਾਈਕਲ ਲਈਆਂ ਸੀ ਤੇ ਉਹ ਇਸ ਐਕਸੀਡੈਂਟ ਦਾ ਸ਼ਿਕਾਰ ਹੋ ਗਏ। ਤੇ ਉਹ ਚੀਜ਼ ਦਾ ਇਹਨੂੰ ਇਨਸਾਫ ਦਵਾ ਕੇ ਭਾਈ ਅੱਜ ਸਾਰੀਆਂ ਜਥੇਬੰਦੀਆਂ ਦਾ, ਸਾਰੇ ਪੱਤਰਕਾਰਾਂ ਦਾ, ਸਾਡੇ ਵਕੀਲ ਭਾਈਚਾਰਿਆਂ ਦਾ, ਸਾਡੇ ਵੀਰ ਖੜੇ ਆ ਕੁਲਜਿੰਦਰ ਬਾਈ ਹਰੀ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਤੇ ਉਹ ਜਿਹੜਾ ਇਹਦਾ ਪੰਜਾਹ ਹਜ਼ਾਰ ਰੁਪਈਆ ਬਾਕੀ ਰਹੇਗਾ ਰਾਜੂ ਦਾ, ਉਹ ਕੰਪਨੀ ਨੇ ਸਾਨੂੰ ਭਰੋਸਾ ਦਵਾਇਆ, ਉਹ ਆਉਣ ਵਾਲੇ ਦਿਨਾਂ 'ਚ ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਵਿੱਚ ਉਹ ਇਹਦਾ ਪੂਰਾ ਕਰ ਦੇਣਗੇ।